ਗੁੱਡ ਮਾਰਨਿੰਗ, ਅੱਜ ਹੈਗੀ ਆਪਣੀ ਤਿੰਨ ਸਤੰਬਰ ਤੇ ਆਪਣਾ daily vlog ਦਿਨ ਪੰਦਰਵਾਂ। ਤੇ ਰਾਤ ਦਾ ਉਰੇ ਬਹੁਤ ਜ਼ਿਆਦਾ ਨਜਾਇਜ਼ ਮੀਂਹ ਪੈ ਰਿਹਾ, ਬਹੁਤ ਜ਼ਿਆਦਾ। ਇੱਕ ਵਾਰ ਤਾਂ ਮੰਮੀ ਰੋਣ ਹੀ ਲੱਗ ਗਏ ਸੀਗੇ ਮੀਂਹ ਨੂੰ ਦੇਖ ਕੇ, ਕਿਉਂਕਿ ਆਪਣੇ ਮਕਾਨ ਦੇ ਵਿੱਚ ਵੀ ਪਾਣੀ ਆਉਣ ਲੱਗ ਗਿਆ ਸੀਗਾ। ਤੇ ਆਹ ਦੇਖੋ ਸਾਰਾ ਭਰਿਆ ਪਿਆ ਵਾ, ਸਾਰਾ ਪਾਣੀ ਪਾਣੀ ਹੋਇਆ ਪਿਆ, ਬੁਰੇ ਹਾਲ ਯਾਰ। ਮੈਂ ਕਹਿੰਦੇ ਨਾ ਰਾਤ ਬਹੁਤ ਜ਼ਿਆਦਾ ਕਾਲਾ ਬੱਦਲ ਹੋਇਆ ਪਿਆ ਸੀਗਾ, ਤੇ ਬਾਰਿਸ਼ ਮੀਂਹ ਵੀ ਆਇਆ ਆਇਆ ਕਿ ਲਾ ਲਓ ਫੁੱਲ ਸਪੀਡ ਤੇ ਡਿੱਗਦਾ ਪਾਣੀ, ਪਤਾ ਲੱਗ ਰਿਹਾ ਸੀਗਾ ਕਿ ਪਾਣੀ ਡਿੱਗ ਰਿਹਾ ਵਾ ਛੱਤ ਤੇ, ਇੰਨਾ ਤੇਜ਼ ਮੀਂਹ। ਬੁਰੇ ਹਾਲ ਨੇਗੇ। ਪਰ ਆਫਿਸ ਖੋਲਿਆ ਹੀ ਹੈ ਯਾਰ, ਕੱਲ੍ਹ ਵੀ ਨਹੀਂ ਖੁੱਲਿਆ, ਹੁਣ ਰੁਕਿਆ ਹੋਇਆ ਮੀਂਹ, ਆਫਿਸ ਖੋਲਿਆ ਹੀ ਹੈ। ਚਲੋ ਐਵੇਂ ਕਿ ਆਫਿਸ ਖੁੱਲ੍ਹਾ ਦੇਖ ਕੇ ਕੋਈ ਨਾ ਕੋਈ ਆ ਜਾਂਦਾ ਹੁੰਦਾ ਵਾ। ਆਹ ਦੇਖੋ ਗਲੀਆਂ 'ਚ ਪਾਣੀ ਪਾਣੀ ਖੜਾ। ਇੱਕ ਪਤਾ ਨਹੀਂ ਕਿਆ ਹੋਇਆ, ਇੱਕ ਤਾਂ ਮੀਂਹ ਦਾ ਇੰਨਾ ਉਹ ਹੋ ਰਿਹਾ ਵਾ, ਇੱਕ ਜਾਣ ਪਛਾਣ ਦੇ ਵਿੱਚ ਜਾਂ ਬਹੁਤ ਸਾਰੀਆਂ ਡੈਥ ਹੋ ਰਹੀਆਂ ਨੇਗੀਆਂ। ਪਹਿਲਾਂ ਆਪਣੇ ਸਾਹਮਣੇ ਵੀਰੇ ਹੋਣੀ ਨੇਗੇ, ਉਹਨਾਂ ਦੇ ਮਦਰ ਦੀ ਡੈਥ ਹੋ ਗਈ, ਦੋ ਦਿਨ ਸਿਰਫ ਲੂਜ਼ ਮੋਸ਼ਨ ਹੀ ਲੱਗੇ। ਫਿਰ ਇੱਕ ਆਪਣੇ ਸੜਕ ਦੇ ਉੱਤੇ ਸੀਗੇ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਨੇ ਕਿਤੋਂ ਸਲਿਮ ਹੋਣ ਦੇ ਲਈ ਦਵਾਈ ਲਈ ਸੀਗੀ, ਉਹ ਦਵਾਈ ਦੇ ਸਾਈਡ ਇਫੈਕਟ ਵਗੈਰਾ ਕੁਛ ਹੋ ਗਿਆ। ਹੁਣ ਹੁਣੀ ਇੱਕ ਆਇਆ, ਇੱਕ ਮੇਰੇ ਫਾਦਰ ਸਾਹਿਬ ਦੇ ਫਰੈਂਡ ਨੇਗੇ, ਉਹਨਾਂ ਦੀ ਡੈਥ ਹੋ ਗਈ। ਅਤੇ ਇੱਕ ਆਇਆ ਮੇਰੇ ਨਾਨਕੇ ਤੋਂ ਸੀਗੇ, ਹੈ ਰਹਿੰਦੇ ਉਹ ਸੰਗਰੂਰ ਸੀਗੇ, ਅੱਜ ਉਹਨਾਂ ਦੀ ਡੈਥ ਹੋ ਗਈ। ਪਤਾ ਨਹੀਂ ਯਾਰ ਕਿਆ ਹੋ ਰਿਹਾ। ਇੱਕ ਤਾਂ ਰੱਬ ਦੀ ਆਹ ਮਾਰ ਮੀਂਹ ਵਾਲੀ, ਉੱਤੋਂ ਪਰਿਵਾਰਾਂ ਨੂੰ ਆਹ ਘਾਟੇ, ਇਹ ਘਾਟੇ ਤਾਂ ਨਾ ਪੂਰੇ ਹੋਣ ਵਾਲੇ ਨੇਗੇ ਜਿਹੜੇ ਆ ਹੁਣ ਪਏ ਨੇ। ਵਾਹਿਗੁਰੂ ਮਿਹਰ ਹੀ ਰੱਖੇ, ਪਰ ਰੱਬ ਦੀਆਂ ਕਰਨੀਆਂ ਨੂੰ ਰੱਬ ਹੀ ਜਾਣਦਾ, ਆਪਾਂ ਕੁਛ ਨਹੀਂ ਕਰ ਸਕਦੇ। ਹਾਏ ਹਾਏ ਹਾਏ, ਫੁੱਲ ਪਾਣੀ ਭਰਿਆ ਪਿਆ। ਦੇਖੋ ਮੀਂਹ ਦਾ ਪਾਣੀ ਪਾਣੀ ਹੋਇਆ ਪਿਆ ਸਾਰੇ ਕਿਤੇ। ਜਿਹੜਾ ਧੂਰੀ ਵੱਲੋਂ ਆ ਰਹੇ ਹੋ ਨਾ, ਉਰੇ ਪੂਣੀਆਂ ਟਾਵਰ ਕੋਲੇ ਵੱਡਾ ਪੁਲ ਆ, ਉਹ ਵੀ ਉਹ ਹੋਇਆ ਪਿਆ ਵਾ, ਪਾਣੀ ਨਾਲ ਫੁੱਲ ਭਰਿਆ ਪਿਆ। ਆਹ ਸੜਕਾਂ ਵੀ ਟੁੱਟ ਗਈਆਂ ਯਾਰ ਇੰਨੇ ਮੀਂਹ ਨਾਲ ਤਾਂ ਸਾਡੀਆਂ। ਪਤਾ ਇੱਕ ਤਾਂ ਆਫਿਸ ਖੋਲ ਕੇ ਤਾਂ ਜ਼ਰੂਰ ਆਉਣੇ ਆ, ਪਰ ਆ ਮੀਂਹਾਂ ਦੇ ਕਾਰਨ ਹਨਾ, ਮੌਸਮ ਦੇ ਕਾਰਨ ਕੋਈ ਆ ਹੀ ਨਹੀਂ ਰਿਹਾ। ਬਿਲਕੁਲ ਕੰਮ ਰੁਕਿਆ ਪਿਆ, ਬਿਲਕੁਲ ਕੋਈ ਝੂਠ ਨਹੀਂ ਹੈਗਾ ਕਿ ਆਪਾਂ ਕਹੀਏ ਬਹੁਤ ਕੰਮ ਆ ਰਿਹਾ, ਨਾ, ਕੰਮ ਬਿਲਕੁਲ ਰੁਕਿਆ ਪਿਆ। ਦਿਨ ਖੁੱਲਣਗੇ, ਸਭ ਦਾ ਕੰਮ ਸੈੱਟ ਹੋਊਗਾ, ਫੇਰ ਆਊਗਾ। ਪਰ ਜਿਹੋ ਜਿਹੀ ਤਬਾਹੀ ਹੋਈ ਹੈ ਇਸ ਵਾਰ ਆਪਣੀ, ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾ ਮਾਰਕੀਟ ਖੁੱਲੂਗੀ। ਇਹ ਮਾਰਕੀਟ ਖੁੱਲ੍ਹਣ ਨੂੰ ਟਾਈਮ ਲੱਗ ਸਕਦਾ।
ਪਰ ਆਪਣੇ ਵਰਗੇ ਬੰਦਿਆਂ ਨੇ ਤਾਂ ਰੋਜ਼ ਕਮਾਉਣਾ ਯਾਰ, ਖਾਣਾ ਔਖਾ ਹੋ ਜਾਂਦਾ। ਚਲੋ ਜੋ ਪਰਮਾਤਮਾ ਨੇ ਲਿਖਿਆ ਉਹ ਹੋਣਾ ਹੀ ਆ, ਟੈਨਸ਼ਨ ਨਾ ਲਿਓ ਬਸ ਯਾਰ, ਕਿਉਂਕਿ ਟੈਨਸ਼ਨ ਲੈ ਕੇ ਤਾਂ ਆਪਾਂ ਬਿਮਾਰ ਹੋਵਾਂਗੇ, ਬਿਮਾਰੀ ਦੇ ਵੱਧ ਪੈਸੇ ਲੱਗਣਗੇ। ਮਿਹਨਤ ਕਰਦੇ ਰਹੋ, ਕੁਛ ਨਾ ਕੁਛ ਤਾਂ ਚੰਗਾ ਹੋਊਗਾ ਹੀ। ਕਿਹਦਾ ਕਾਂਡ ਹੋਣਾ ਹੋ ਜਾਣਾ। ਇੰਨੀ ਮੁਸ਼ਕਿਲ ਨਾਲ ਮੈਂ ਆਫਿਸ ਆਇਆ ਤੇ ਆਫਿਸ ਆਉਂਦੇ ਹੀ ਨੰਦੀ ਦੇਵਤਾ ਦਾ ਪ੍ਰਸ਼ਾਦ ਮਿਲ ਗਿਆ। ਕਿਵੇਂ ਦਿਖਾਉਣਾ, ਇਹ ਲੋ ਗੋਹਾ ਕੀਤਾ, ਉਹ ਵੀ ਸ਼ਟਰ ਤੇ। ਇਹ ਯਾਰ ਇੱਧਰ ਉੱਧਰ ਕਰ ਲੈਂਦਾ ਬਾਈ, ਸਾਰੇ ਕਿਤੇ ਦਿੱਤਾ ਹੋਇਆ ਆ, ਵੀਰੇ ਨੂੰ ਵੀ ਦਿੱਤਾ, ਉਧਰ ਵੀ ਦਿੱਤਾ ਹੋਇਆ, ਪਰ ਆਪਣੇ ਵਾਲਾ ਜ਼ਿਆਦਾ ਹੀ ਖਾਸ ਦੇਤਾ। ਆ ਹੁਣ ਵਿਚਾ ਵੀਰੇ ਹੁਣਾਂ ਤੋਂ ਲਵਾਂਗੇ ਬਾਲਟੀਆਂ ਪਾਣੀ ਦੀਆਂ, ਮਾਰਾਂਗੇ ਦੱਬ ਦੱਬ ਕੇ, ਫਿਰ ਸਾਫ਼ ਕਰਦੇ ਆ। ਮੈਂ ਤਾਂ ਆਇਆ, ਮੈਂ ਕਿਹਾ ਆਹ ਕੀ ਹੋਵੇ, ਦੇਖਿਆ ਇੱਕ ਤਾਂ ਇਹ ਨਹੀਂ ਪਤਾ ਖਾਂਦੇ ਕੀ ਨੇ, ਫੈਵੀਕਵਿਕ ਨਾਲੋਂ ਜ਼ਿਆਦਾ ਚਿਪ ਚਿਪ ਛਿਪਾ ਇਹਨਾਂ ਦਾ ਗੋਹਾ। ਮੈਂ ਘੱਟੋ ਘੱਟ ਸੱਤ ਅੱਠ ਬਾਲਟੀਆਂ ਮਾਰਤੀਆਂ, ਹੁਣ ਜਾ ਕੇ ਕਿਤੇ ਸਾਫ਼ ਹੋਇਆ। ਹਾਂ ਹੋਰ ਸਵੇਰੇ ਸਵੇਰੇ ਇਹ ਜਿਹੀ ਮਿਹਨਤ ਕਰਾਉਣੀ। ਅੱਜ ਫਿਰ ਦੁਬਾਰੇ ਬਾਲਟੀ ਲੈ ਕੇ ਚੱਲਿਆ। ਇਹਦਾ ਜਿਉਂਦੇ ਵਸਦੇ ਰਹਿਣ ਆਪਣੇ ਸੱਪਲ ਬੇਕਸ ਵਾਲੇ ਭਰਾ, ਉਹਨਾਂ ਦੇ ਉੱਥੋਂ ਪਾਣੀ ਲੈ ਕੇ ਵੀ ਸਾਡੇ ਤਿੰਨਾਂ ਦੀ ਦੁਕਾਨ ਤੇ ਕਰਿਆ। ਹੁਣ ਪਾਣੀ ਬਾਲਟੀ ਨਾਲ ਬਸ ਆਖਰੀ ਵਾਰੀ ਆ, ਆਖਰੀ ਪਾਣੀ ਮਾਰ ਕੇ ਇਹ ਸਾਫ਼ ਹੋ ਜਾਊਗਾ। ਲੋ ਜੀ, ਫਾਈਨਲੀ ਝਾੜੂ ਲਾਤਾ। ਇਹ ਆ ਆਪਣੇ ਆਫਿਸ ਦੀ ਅੰਦਰ ਦੀ ਦਿੱਖ ਆਫਟਰ ਪੋਚਾ, ਤੇ ਆ ਸਾਰਾ ਸਾਫ਼ ਕਰਤਾ। ਹੋਰ ਯਾਰ ਉਹਦਾ ਬਹੁਤ ਹੀ ਗੰਦ ਪਾਤਾ ਸੀਗਾ, ਅਜੇ ਉੱਧਰ ਪਿਆ ਹੋਇਆ, ਪਰ ਆਪਾਂ ਸਾਫ਼ ਕਰਤਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਾਊ ਟੈਕਸ ਕਾਹਦਾ ਲੈਂਦੇ ਨੇ ਇਹ, ਜਦੋਂ ਸਾਂਭੀਆਂ ਨਹੀਂ ਜਾਂਦੀਆਂ। ਉਹ ਹੋਰ ਸਵੇਰੇ ਸਵੇਰੇ ਇਹੋ ਜਿਹੀ ਐਕਸਰਸਾਈਜ਼ ਕਰਵਾਤੀ, ਬੁਰੇ ਹਾਲ। ਪਤੰਦਰ ਨੇ ਨਿਸ਼ਾਨਾ ਵੀ ਇਹੋ ਜਿਹਾ ਲਾਇਆ ਹੋਇਆ ਸੀਗਾ ਕਿ ਨਾ ਇੱਧਰਲੇ ਨਾ ਉੱਧਰਲੇ, ਜੰਮੀ ਸ਼ਟਰ ਕਿਥੋਂ ਖੋਲਣਾ ਉੱਥੇ, ਕਿ ਬਾਈ ਤੂੰ ਅੱਗੇ ਪਿੱਛੇ ਕਰ ਲਾ, ਪੌੜੀਆਂ ਤੇ ਕਰ ਜਾ, ਉੱਤੇ ਚੜ੍ਹ ਕੇ ਫੇਰ ਜਾ ਕੇ ਕਰਿਆ ਇਹਨੇ। ਆਪਾਂ ਘਰੇ ਆ ਗਏ, ਬਟ ਪਹਿਲਾਂ ਯਾਰ ਪੈਰ ਸਾਫ਼ ਕਰ ਲਈਏ, ਕਿਉਂਕਿ ਰਾਹ 'ਚ ਬਹੁਤ ਗੰਦਾ ਪਾਣੀ ਸੀਗਾ। ਆਉਂਦੇ ਹੋਏ ਗਲਤ ਉਹ 'ਚ ਵੜ ਗਈ ਸਕੂਟਰੀ। ਮੈਂ ਕਿਹਾ ਕਿ ਇੱਧਰ ਹੋਰ ਰਸਤੇ 'ਚੋਂ ਲੰਘਦੇ ਹਾਂ, ਗਲੀਆਂ ਦੇ ਵਿੱਚੋਂ ਜਲਦੀ ਪਹੁੰਚ ਜਾਂਗੇ, ਬਟ ਉਹ ਤਾਂ ਗਲੀ ਫੁੱਲ ਸੀ, ਸਕੂਟਰੀ ਬੰਦ ਹੁੰਦੀ ਹੁੰਦੀ ਬਚੀ, ਤੇ ਸਲੈਂਸਰ 'ਚ ਪਾਣੀ ਪੈ ਚੱਲਿਆ ਸੀਗਾ।
ਤਾਂ ਉਹਦੇ ਨਾਲ ਕੰਪੇਅਰ ਕਰਕੇ ਤਾਂ ਮੈਨੂੰ ਬਹੁਤ ਲੱਗਿਆ ਕਿ ਅਸੀਂ ਤਾਂ ਬਹੁਤ ਵਧੀਆ ਜਗ੍ਹਾ 'ਚ ਰਹਿੰਦੇ ਹਾਂ, ਕਿਉਂਕਿ ਆਪਣੇ ਉਰੇ ਗਲੀ 'ਚ ਕਿਤੇ ਵੀ ਪਾਣੀ ਕੁਛ ਨਹੀਂ ਖੜਦਾ, ਪਰ ਉੱਧਰਲੀਆਂ ਗਲੀਆਂ ਨੀਵੀਆਂ ਨੇ, ਤਾਂ ਕਰਕੇ ਸਾਰਾ ਲਾ ਲਓ ਕਿ ਸਕੂਟੀ ਦਾ ਅੱਗੋਂ ਮਗਰਾਟ ਵਗੈਰਾ ਸਾਰਾ ਡੁੱਬ ਗਿਆ ਸੀਗਾ ਪਾਣੀ ਦੇ ਵਿੱਚ। ਇੱਕ ਵਾਰ ਤਾਂ ਸਕੂਟੀ ਦਾ ਫੁੱਲ ਜ਼ੋਰ ਲੱਗ ਗਿਆ ਸੀ, ਸਲੈਂਸਰ ਦੇ ਵਿੱਚ ਵਿੱਚ ਪਾਣੀ ਪੈ ਗਿਆ ਸੀਗਾ। ਤਾਂ ਹੁਣ ਮੰਮੀ ਨੂੰ ਪੁੱਛਦੇ ਆ ਕਿ ਮੰਮਾ ਬਿਮਾਰ ਹੋਏ ਪਏ ਨੇਗੇ, ਉਹਨਾਂ ਨੂੰ ਦਵਾਈ ਦਵਾ ਕੇ ਲਿਆਉਣੇ ਆ। ਆ ਤੁਹਾਨੂੰ ਪਤਾ ਮੋਟੇ, ਜਿੱਥੋਂ ਆਪਾਂ ਉਹ ਨਹੀਂ ਕਰਾਉਂਦੇ ਸੀ ਅਲਟਰਾਸਾਊਂਡ, ਉੱਥੇ ਇੱਕ ਦੀਦੀ ਨਹੀਂ ਹੁੰਦੇ ਸੀਗੇ ਜਿਹੜੇ ਆਪਾਂ ਨੂੰ ਜਾਣ ਕਹਿੰਦੇ, ਮੈਂ ਕਿਹਾ ਹਾਂ, ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਹਾਂਜੀ। ਹਾਂਜੀ। ਧਨੌਲੇ ਵਾਲੀ, ਧਨੌਲੇ ਵਾਲੀ।
ਆਹ ਇੱਥੇ ਘਰ ਵਿਚਾਰਿਆਂ ਦਾ।
ਹਾਂਜੀ, ਮੈਂ ਆਉਂਦੇ ਹੋਏ ਦੇਖਿਆ ਸੀਗਾ, ਡੈਡੀ ਨੇ ਪਹਿਲਾਂ ਮੈਨੂੰ ਦੱਸਿਆ ਸੀ। ਆਦੇ ਆ
ਉਹਦੇ ਕੀ ਆ, ਬੁਰਾ ਹਾਲ ਹੀ ਆ।
ਉਹਦੇ ਡੈਡੀ ਨੇ ਦੱਸਿਆ ਸੀਗਾ ਤੇ ਮੈਂ ਪਤਾ ਇਹ ਨਹੀਂ ਮੈਨੂੰ ਪਤਾ,
ਕਿਵੇਂ ਕਿਵੇਂ ਹੋ ਗਈ? ਬਹੁਤ ਦੁੱਖ ਦੀ ਗੱਲ ਹੈ।
ਬਹੁਤ ਹੋਈਆਂ ਹੋ ਰਹੀਆਂ ਨੇ ਹੁਣ ਤਾਂ। ਮੰਮਾ ਹੁਣੀ ਲੈਣ ਗਏ ਨੇਗੇ ਦਵਾਈ, ਤੇ ਬਸ ਦਵਾਈ ਲੈ ਕੇ ਆਉਣ, ਫਿਰ ਚੱਲਦੇ ਹਾਂ ਆਪਾਂ ਸੌਦਾ ਲੈਣ। ਵੈਸੇ ਅਜੇ ਅੱਜ ਤਾਂ ਮੌਸਮ ਥੋੜ੍ਹਾ ਜਿਹਾ ਖੁੱਲਿਆ ਹੋਇਆ ਵਾ ਕੱਲ੍ਹ ਨਾਲੋਂ, ਪਰ ਥੋੜ੍ਹਾ ਜਿਹਾ ਧੁੱਪ ਆਈ ਸੀਗੀ, ਫਿਰ ਦੁਬਾਰੇ ਫਿਰ ਬੱਦਲ ਹੋ ਗਏ। ਤੇ ਆਪਣੇ ਸਤਾਨਵੇਂ ਸਬਸਕ੍ਰਾਈਬਰ ਹੋ ਗਏ, ਤਿੰਨ ਸਬਸਕ੍ਰਾਈਬਰ ਰਹਿ ਗਏ ਸੌ ਘੱਟ ਹੋਣ 'ਚ। ਮਜ਼ਾ ਆ ਰਿਹਾ ਯਾਰ। ਆਈ ਸਬਸਕ੍ਰਾਈਬ ਹੋ ਰਹੇ ਨੇ, ਮੈਂ ਕਿਸੇ ਨੂੰ ਨਹੀਂ ਕਹਿ ਰਿਹਾ ਉਵੇਂ ਕਿ ਆਪਾਂ ਪਰਸਨਲ ਕਹੀਏ ਕਿਸੇ ਨੂੰ, ਮੈਂ ਸਿਰਫ ਆਪਦੀ ਵੀਡੀਓ 'ਚ ਕਹਿਣਾ, ਜੇ ਤੁਹਾਨੂੰ ਪਸੰਦ ਆ ਤਾਂ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ thank you ਯਾਰ, ਮੈਨੂੰ ਖੁਸ਼ੀ ਹੋ ਰਹੀ ਹੈ ਸਤਾਨਵੇਂ ਸਬਸਕ੍ਰਾਈਬਰ ਤੇ ਸੌ ਸਬਸਕ੍ਰਾਈਬਰ ਹੋਣ ਦੀ ਖੁਸ਼ੀ ਨਾ ਇੱਕ ਮਿਲੀਅਨ ਸਬਸਕ੍ਰਾਈਬਰ ਹੋਣ ਦੀ ਖੁਸ਼ੀ ਦੇ ਬਰਾਬਰ ਹੀ ਹੈ, ਉਸ ਤੋਂ ਜ਼ਿਆਦਾ ਹੀ ਹੋਊ ਕਿ ਸੌ ਹੋਣੇ। ਮੰਮੀ ਨੂੰ ਦਵਾਈ ਦਵਾ ਲਏ, ਪਰ ਸੌ- ਸੌਦਾ ਲੈਣ ਗਏ ਸੀਗੇ ਤੇ ਵੀਰਾ ਕਿਤੇ ਗਿਆ ਹੋਇਆ ਸੀ, ਤਾਂ ਪਰਚੀ ਫੜਾਏ ਸੌਦੇ ਵਾਲੀ, ਤਾਂ ਪਹੁੰਚਦਾ ਕਰ ਦੇਣਗੇ ਘਰੇ। ਤੇ ਹੁਣ ਭੁੱਖ ਲੱਗੀ ਆ, ਕੀ ਬਣਾਏਗਾ ਰੋਟੀ? ਪਤਾ ਨਹੀਂ ਕੀ ਬਣਿਆ, ਦੇਖਦੇ ਆ ਯਾਰ, ਭੁੱਖ ਬਹੁਤ ਲੱਗੀ ਆ। ਤਾਂ ਇੱਕ ਤੁਸੀਂ ਜਿਵੇਂ ਉਹ ਪੜ੍ਹ ਲਿਆ ਹੋਊਗਾ, ਅੱਜ ਮੈਂ ਜਿਹੜਾ ਬਲੌਗ ਦਾ ਉਹ ਪਾਇਆ ਹੋਇਆ ਕਿ ਚੁਰੰਜਾ ਹਜ਼ਾਰ ਦਾ Fraud ਹੋ ਗਿਆ। ਤਾਂ ਚੁਰੰਜਾ ਹਜ਼ਾਰ ਦਾ Fraud ਕਿਵੇਂ ਹੋ ਗਿਆ? ਮੇਰੇ ਕੋਲ ਨਾ ਐਸ ਬੀ I ਦਾ ਮੇਰਾ ਕ੍ਰੈਡਿਟ ਕਾਰਡ ਹੈ, ਜਿਹਦੀ ਇੱਕ ਲੱਖ ਅੱਸੀ ਕੁ ਹਜ਼ਾਰ ਰੁਪਇਆ ਲਿਮਟ ਹੈ, ਅਤੇ ਉਹਦੇ ਵਿੱਚੋਂ ਮੈਂ ਲਗਭਗ ਲੱਖ ਕੁ ਰੁਪਏ ਵਾਂਗੂ ਯੂਜ਼ ਕੀਤਾ ਹੋਇਆ ਸੀਗਾ, ਪਿੱਛੇ ਅੱਸੀ ਕੁ ਹਜ਼ਾਰ ਰੁਪਇਆ ਰਹਿੰਦਾ ਸੀਗਾ। ਅਤੇ ਅੱਜ ਮੈਨੂੰ ਵੈਸੇ ਕੱਲ੍ਹ ਆਇਆ ਸੀ ਕਾਲ, ਦੋ ਤਰੀਕ ਨੂੰ ਮੈਨੂੰ ਕਾਲ ਆਈ ਸੀਗੀ ਕਿ ਅਸੀਂ ਐਸ ਬੀ I 'ਚੋਂ ਬੋਲਦੇ ਹਾਂ, ਤੁਹਾਡੇ ਕਾਰਡ ਦੇ ਉੱਪਰ ਕੁਛ ਰਿਵਾਰਡ ਪੁਆਇੰਟ ਪਏ ਨੇ ਸਰ ਪੰਜ ਹਜ਼ਾਰ, ਤੁਸੀਂ ਯੂਜ਼ ਕਰ ਲਓ ਉਹਨਾਂ ਨੂੰ। ਅਤੇ ਮੈਂ ਕਿਹਾ ਕੋਈ ਨਾ ਦੇਖ ਲਾਂਗੇ, ਜਿਵੇਂ ਹੈਗਾ ਨਹੀਂ ਨਾ ਮੇਰੇ ਕੋਲ ਕਾਰਡ ਆ ਨਾ ਮੇਰੇ ਕੋਲ ਉਹ ਆ। ਕਹਿੰਦੇ ਠੀਕ ਹੈ। ਕਹਿੰਦੇ ਕਦੋਂ ਕਾਲ ਕਰੀਏ ਤੁਹਾਨੂੰ? ਮੈਂ ਕਿਹਾ ਕੋਈ ਨਾ ਕੱਲ੍ਹ ਨੂੰ ਕਰ ਲਿਓ, ਜਿਵੇਂ ਬੈਂਕ ਦਾ ਹੁੰਦਾ ਹੀ ਆ। ਅਤੇ ਅੱਜ ਅੱਜ ਆਇਆ ਸਵੇਰੇ, ਅਤੇ ਮੈਨੂੰ ਕਹਿੰਦੇ ਕਿ ਸਰ ਬੈਂਕ 'ਚੋਂ ਬੋਲਦੇ ਅਸੀਂ ਕੱਲ੍ਹ ਕਿਹਾ ਸੀਗਾ ਜੀ ਅੱਜ ਕਾਲ ਕਰ ਲਿਓ, ਅਸੀਂ ਤਾਂ ਕਰੀਏ। ਮੈਂ ਕਿਹਾ ਹਾਂਜੀ ਦੱਸੋ। ਕਹਿੰਦੇ ਕਾਰਡ ਤੁਹਾਡੇ ਕੋਲ ਆ? ਮੈਂ ਕਿਹਾ ਹਾਂ ਮੈਂ ਦੇਖ ਲੈਂਦਾ। ਅਤੇ ਕਹਿੰਦੇ ਸਰ ਤੁਹਾਨੂੰ ਪੰਜ ਹਜ਼ਾਰ ਰਿਵਾਰਡ ਪੁਆਇੰਟ ਆਏ ਨੇ ਕਿ ਉਹਨਾਂ ਦੀ ਇੱਕ ਦੀ ਕੀਮਤ ਰੁਪਈਆ ਵਾ, ਤੁਹਾਨੂੰ ਦਸ ਹਜ਼ਾਰ ਰੁਪਏ ਉਹ ਮਿਲਣਗੇ, ਤੁਸੀਂ ਉਹਨਾਂ ਦੀ ਕਰ ਸਕਦੇ ਹੋ, ਉਹਨਾਂ ਨੂੰ ਯੂਜ਼ ਕਰ ਸਕਦੇ ਹੋ, ਕੈਸ਼ ਕਢਾ ਲਿਓ ਚਾਹੇ ਕੁਛ ਪੈਟਰੋਲ ਪਵਾ ਲਿਓ, ਕੁਛ ਅਸੀਂ ਪਹਿਲਾਂ ਵੀ ਪਵਾਇਆ। ਅਤੇ ਮੈਂ ਕਿਹਾ ਓਕੇ। ਫਿਰ ਉਹਨਾਂ ਨੇ ਮੈਨੂੰ ਐਂ ਕਰਦੇ ਕਰਦੇ ਕਿ ਸਰ ਤੁਸੀਂ ਤੁਹਾਡੀ ਐਪਲੀਕੇਸ਼ਨ ਪ੍ਰੋਸੀਡ ਕਰ ਦਈਏ, ਤੁਸੀਂ ਆਹ ਤੁਹਾਨੂੰ ਦੱਸ ਦਿਓ। ਉਹਨੇ ਕਾਰਡ ਨੰਬਰ ਲੈ ਲਿਆ, ਠੀਕ ਹੈ, ਐਕਸਪਾਇਰੀ ਲੈ ਲਈ, ਸੀ ਵੀ ਵੀ ਲੈ ਲਈ। ਮੈਂ ਉਹਨਾਂ ਨੂੰ ਪੁੱਛਿਆ ਕਿ ਸਰ ਇੰਨਾ ਕੁਛ ਤਾਂ ਐਕਸਪਾ ਉਹ ਕਰੀਦਾ ਨਹੀਂ ਹੁੰਦਾ, ਕਿ ਮੈਡਮ ਇੱਕ ਮੈਡਮ ਸੀ ਕਿ ਇੰਨਾ ਕੁਛ ਤਾਂ ਉਹ ਕਰਿਆ ਕਰੀਦਾ ਨਹੀਂ ਹੁੰਦਾ ਸ਼ੇਅਰ। ਕਹਿੰਦੇ ਨਹੀਂ ਸਰ ਇਹ ਤਾਂ ਵੈਸੇ ਹੀ ਹੈ ਕਿ ਇਹ ਤਾਂ ਜੋ ਸ਼ੋਅ ਹੋ ਰਹੀ ਹੈ ਇਨਫੋਰਮੇਸ਼ਨ ਉਹੀ ਹੈ ਕਿ ਤੁਹਾਡੇ ਤੋਂ ਅਸੀਂ ਜਿਹੜੀ ਨਹੀਂ ਸ਼ੋਅ ਹੁੰਦੀ ਉਹ ਨਹੀਂ ਲੈਂਦੇ। ਮੈਂ ਕਿਹਾ ਅੱਛਾ। ਅਤੇ ਫਿਰ ਉਹਨਾਂ ਨੇ ਕਰਿਆ, ਫਿਰ ਓ ਟੀ ਪੀ ਆਇਆ ਇੱਕ ਛੱਬੀ ਹਜ਼ਾਰ ਰੁਪਏ ਕੁਛ ਦਾ ਸੀਗਾ ਛੱਬੀ। ਮੈਂ ਕਿਹਾ ਇਹ ਕਾਹਦੇ ਲਈ ਹੈ? ਕਹਿੰਦੇ ਤੁਹਾਡੀ ਕਾ ਕੈਸ਼ ਲਿਮਟ ਹੋ ਰਹੀ ਆ। ਮੈਂ ਕਿਹਾ ਪਰ ਓ ਟੀ ਪੀ ਤਾਂ ਮੈਂ ਦੇ ਨਹੀਂ ਸਕਦਾ, ਅਤੇ ਮੈਂ ਡਿਕਲਾਈਨ ਕਰਤਾ। ਠੀਕ ਹੈ। ਫਿਰ ਦੁਬਾਰੇ ਮੈਨੂੰ ਉਹ ਹੋਇਆ ਕਿ ਸਰ ਇੱਕ ਤੁਹਾਡੀ ਲਿਮਟ ਉਹਦਾ ਹੋਇਆ ਵਾ ਨੜਿਨਵੇਂ ਹਜ਼ਾਰ, ਲਿਮਟ ਐਕਸੀਡ ਹੋ ਰਹੀ ਹੈ, ਤੁਸੀਂ ਵਧਾ ਵਧਾਉਣੀ ਚਾਹੁੰਦੇ ਹੋ? ਮੈਂ ਕਿਹਾ ਜੀ ਚਲੋ ਵਧਾ ਦਿਓ, ਕਿਉਂਕਿ ਚਲੋ ਆਪਾਂ ਨੂੰ ਬਿਜ਼ਨਸ ਦੇ ਵਿੱਚ ਲੋੜ ਰਹਿੰਦੀ ਹੈ ਪੇਮੈਂਟ ਦੀ, ਅਤੇ ਮੈਂ ਵਧਾ ਦਿਓ। ਅਤੇ ਉਹਨਾਂ ਨੇ ਉਹ ਕਰਨ ਦੇ ਚੱਕਰ 'ਚ ਸਭ ਕੁਛ ਕਰਿਆ, ਫਿਰ ਉਵੇਂ ਭਰਿਆ ਕਰਿਆ, ਫਿਰ ਚੁਰੰਜਾ ਹਜ਼ਾਰ ਚੁਰੰਜਾ ਦਾ ਹਜ਼ਾਰ ਦਾ ਕੁਛ ਮੈਸੇਜ ਆਇਆ। ਮੈਂ ਕਿਹਾ ਜੀ ਇਹ ਫਿਰ ਆਇਆ ਓ ਟੀ ਪੀ। ਕਹਿੰਦੇ ਸਰ ਅਸੀਂ ਲੌਗਇਨ ਉਹ ਕਰਨੀ ਆ ਤੁਹਾਡੀ ਲਿਮਟ ਜਿਹੜੀ ਇੱਕ ਵਾਰ ਅਸੀਂ ਉਹ ਲਾਵਾਂਗੇ ਉਹਦੇ 'ਤੇ ਹੈ ਨਾ ਫਰੀਜ਼ ਕਰਾਂਗੇ, ਫਿਰ ਇਹ ਤੁਹਾਡੀ ਚੌਵੀ ਘੰਟੇ 'ਚ ਰਿਲੀਜ਼ ਹੋ ਜੂਗੀ। ਮੈਂ ਕਿਹਾ ਓਕੇ। ਅਤੇ ਉਹ ਓ ਟੀ ਪੀ ਲੈ ਕੇ ਉਹਨਾਂ ਨੇ ਚੁਰੰਜਾ ਹਜ਼ਾਰ ਰੁਪਇਆ ਉਹ 'ਚੋਂ ਕੱਟ ਹੋ ਗਏ, ਅਤੇ ਫਿਰ ਫੋਨ ਕੱਟ ਗਿਆ। ਅਤੇ ਮੈਂ ਉਹ ਦੂਜੇ ਜਿੱਥੋਂ ਪਹਿਲਾਂ ਆਇਆ ਸੀ ਕਾਲ, ਉਹਨੂੰ ਕਾਲ ਕਰੀ ਅਤੇ ਉਹਨੂੰ ਪੁੱਛਿਆ, ਉਹਨਾਂ ਨੇ ਕਾਲ ਚੱਕੀ ਨਹੀਂ, ਪਰ ਉਹਦਾ ਬੈਕ ਕਾਲ ਆ ਗਿਆ। ਉਹ ਕਹਿੰਦੇ ਸਰ ਹਾਂਜੀ ਦੱਸੋ। ਮੈਂ ਕਿਹਾ ਸਰ, ਮੈਂ ਕਿਹਾ ਮੈਮ ਆਹ ਚੀਜ਼ ਐਵੇਂ ਹੋ ਰਹੀ ਹੈ ਕਿ ਆਹ ਚੀਜ਼ ਇਸ ਤਰ੍ਹਾਂ ਕੱਟ ਗਈ, ਉਹ ਹੋ ਗਈ। ਕਹਿੰਦੇ ਨਹੀਂ ਸਰ ਫਰੋਡ ਨਹੀਂ ਹੈਗਾ, ਜੇ ਫਰੋਡ ਹੁੰਦਾ ਤਾਂ ਅਸੀਂ ਤੁਹਾਨੂੰ ਕਾਲ ਬੈਕ ਕਿਉਂ ਕਰਦੇ ਵਗੈਰਾ। ਪਰ ਮੇਰਾ ਮਨ ਨਹੀਂ ਮੰਨਿਆ, ਤਾਂ ਮੈਂ ਕੀ ਕਰਿਆ, ਮੈਂ ਨਾ ਉਹ ਐਸ ਬੀ I ਦੇ ਵਿੱਚ ਹੈਲਪਲਾਈਨ ਨੰਬਰ ਨੂੰ ਕਾਲ ਕਰਿਆ, ਤਾਂ ਫਿਰ ਉਹਨਾਂ ਨੇ ਦੱਸਿਆ ਕਿ ਸਾਡੇ ਵੱਲੋਂ ਨਹੀਂ ਕਾਲ ਆਈ, ਕੁਛ ਨਹੀਂ ਹੋਇਆ, ਤਾਂ ਤੁਸੀਂ ਤੁਹਾਡੇ ਨਾਲ ਇਹ ਫਰੋਡ ਹੋ ਗਿਆ। ਤਾਂ ਇਹ ਚੀਜ਼ ਸੁਣ ਕੇ ਤੁਹਾਡੀ ਮੇਰੀ ਮਿਸਿਸ ਹੋ ਗਈ ਹੈ ਨਾ, ਤੁਹਾਡੀ ਭਾਬੀ, ਮੰਮਾ ਹੋ ਗਏ, ਸਿਸਟਰ ਹੋ ਗਏ, ਸਾਰੇ ਰੋਣ ਲੱਗ ਗਏ, ਟੈਨਸ਼ਨ ਲੈਣ ਲੱਗ ਗਏ। ਤਾਂ ਪਰ ਉਹਨਾਂ ਨੂੰ ਇਹੀ ਹੌਸਲਾ ਦਿੱਤਾ ਕਿ ਕੋਈ ਨਾ, ਇੱਕ ਲੱਖ ਅੱਸੀ ਹਜ਼ਾਰ ਦੀ ਲਿਮਟ ਸੀਗੀ, ਜੇ ਸਾਰੀ ਪਈ ਹੁੰਦੀ ਸਾਰੀ ਕੱਟ ਲੈਂਦੇ, ਫਿਰ ਵੀ ਸਿਰ ਹੋ ਜਾਂਦਾ, ਤਾਂ ਚੁਰੰਜਾ ਹਜ਼ਾਰ ਹੀ ਆ, ਕਮਾਇਆ ਜਾਊਗਾ। ਅਤੇ ਦੂਜੀ ਗੱਲ, ਇਹ ਚੀਜ਼ ਮੈਂ ਤਾਂ ਬਣਾ ਰਿਹਾ, ਦੇਖੋ ਇਹਨੂੰ ਮੈਂ ਐਂ ਵੀ ਰੱਖ ਸਕਦਾ ਸੀਗਾ ਕਿ ਨਹੀਂ ਛੱਡੋ ਹੈ ਨਾ, ਬਲੋਗ ਹਾਸੀ ਮਜ਼ਾਕ ਵਾਲਾ, ਇਹ ਤਾਂ ਕਰ ਰਿਹਾ ਕਿਉਂਕਿ ਨਾ ਯਾਰ ਕਿ ਮੈਂ ਤਾਂ ਚਲੋ ਆਪਣੇ ਨਾਲ ਤਾਂ ਹੋਈ ਆ, ਚੁਰੰਜਾ ਹਜ਼ਾਰ ਰੁਪਏ ਦਾ ਹੋ ਗਿਆ। ਉਸ ਤੋਂ ਪਹਿਲਾਂ ਇੱਕ ਮੁੰਡਾ ਦੋਸਤ ਸੀਗਾ, ਡੇਢ ਲੱਖ ਲੈ ਕੇ ਭੱਜ ਗਿਆ ਸੀਗਾ। ਆਪਾਂ ਝੱਲਦੇ ਆ ਰਹੇ ਹਾਂ, ਕੋਈ ਉਹੋ ਜਿਹਾ ਕਮਾਈ ਕਰ ਲਈਦੀ ਆ, ਕਰ ਲਈਦਾ ਕੁਛ ਨਹੀਂ। ਇਹ ਕਿੱਥੇ ਕੋਈ ਨਹੀਂ ਰੱਜਦਾ ਹੁੰਦਾ ਅਤੇ ਨਾ ਹੀ ਕੋਈ ਫ ਵਧੇ ਫੁੱਲੇ ਇਹਨਾਂ ਰੁਪਈਆਂ ਨਾਲ, ਉਰੇ ਹੀ ਨਿਕਲ ਜਾਣਾ ਸਭ ਕੁਛ, ਉਰੇ ਹੋ ਜਾਣਾ। ਮੈਂ ਬਾਕੀ ਐਸ ਬੀ I ਅਤੇ ਹੈ ਨਾ ਪੁਲਿਸ ਸਟੇਸ਼ਨ ਅਤੇ ਔਨਲਾਈਨ ਹਰ ਕਿਤੇ ਇਹ ਰਿਪੋਰਟ ਪਾਤੀ ਅਤੇ ਇਹਦੀ ਫਰੋਡ ਦੀ, ਤਾਂ ਹੋ ਸਕਦਾ ਵਾ ਵਾਪਸ ਆ ਜਾਣ, ਨਹੀਂ ਆਏ ਤਾਂ ਕੋਈ ਨਾ, ਕਮਾਇਆ ਕਮਾ ਲਾਂਗੇ। ਤੁਹਾਡਾ ਸਾਥ, ਤੁਹਾਡਾ ਪਿਆਰ ਹੋਊਗਾ, ਅੱਗੇ ਜਾ ਕੇ ਕਦੇ ਨਾ ਕਿਤੇ ਕਮਾਈ ਜਾਣਗੇ, ਜ਼ਿੰਦਗੀ ਨਹੀਂ ਖਤਮ ਹੋਣ ਲੱਗੀ। ਮੈਂ ਇਹੀ ਹੌਸਲਾ ਦਿੱਤਾ। ਪਰ ਇਹ ਵੀਡੀਓ ਬਣਾਉਣ ਦਾ ਮੋਟਿਵ ਇਹੀ ਸੀਗਾ ਕਿ ਮੇਰੇ ਨਾਲ ਹੋ ਗਿਆ, ਫਿਰ ਵੀ ਪੜ੍ਹੇ ਲਿਖੇ ਹਾਂ, ਪਰ ਆਪਣੇ ਘਰੇ ਬਜ਼ੁਰਗ ਨੇਗੇ, ਠੀਕ ਆ, ਆਪਾਂ ਵੀ ਹਾਂ, ਕਈ ਵਾਰ ਆਪਣਾ ਮਾਇੰਡ ਕਿਸੇ ਹੋਰ ਕੰਡੀਸ਼ਨ 'ਚ ਹੁੰਦਾ ਹੈ ਨਾ, ਕਿਸੇ ਹੋਰ ਥਿੰਕਿੰਗ 'ਚ ਹੁੰਦਾ, ਆਪਾਂ ਨੂੰ ਪਤਾ ਨਹੀਂ ਲੱਗਦਾ। ਅਤੇ ਆਪਣਾ ਤਾਂ ਇੱਕ ਗੱਲ ਬਈ, ਕਿਸੇ ਵੀ ਬੈਂਕ ਤੁਹਾਡੇ ਕੋਲ ਕ੍ਰੈਡਿਟ ਕਾਰਡ ਨੇ, ਕੋਈ ਵੀ ਬੈਂਕ, ਚਾਹੇ ਉਹ Axis, H D F C, S B I, ਕੋਈ ਵੀ ਬੈਂਕ ਤੁਹਾਨੂੰ ਫੋਨ ਕਰਕੇ ਤੁਹਾਡੇ ਪਰਸਨਲ ਨੰਬਰ 'ਤੇ ਕਾਲ ਕਰਕੇ, ਠੀਕ ਹੈ, ਜਿਹੜੇ ਉਹਨਾਂ ਦੇ ਹੈਲਪਲਾਈਨ ਨੰਬਰ ਨੇ ਅਠਾਰਾਂ ਸੌ ਵਾਲੇ ਸਮਥਿੰਗ, ਇਹਨਾਂ ਫੋਨ ਨੰਬਰ ਤੋਂ ਕਦੇ ਵੀ ਕਾਲ ਨਹੀਂ ਆਉਂਦੀ। ਅਤੇ ਦੂਸਰੀ ਗੱਲ, ਕਾਲ ਕਰਕੇ ਉਹ ਕੋਈ ਵੀ ਬੈਂਕ ਇੰਪਲੋਈ ਤੁਹਾਡੇ ਤੋਂ, ਠੀਕ ਹੈ, ਤੁਹਾਡਾ ਕਾਰਡ ਦੇ ਨੰਬਰ, ਤੁਹਾਡੀ ਐਕਸਪਾਇਰੀ ਡੇਟ, ਤੁਹਾਡੀ C V V and O T P, ਇਹ ਚਾਰ ਚੀਜ਼ਾਂ ਬਿਲਕੁਲ ਹੀ ਨਹੀਂ ਮੰਗ ਸਕਦਾ ਅਤੇ ਨਾ ਉਹ ਮੰਗੇ ਜਿਹੜੇ ਜੈਨੂਅਨ ਨੇ। ਤਾਂ ਚਾਰ ਚੀਜ਼ਾਂ, ਨਾ ਆਪਦਾ ਕਾਰਡ ਨੰਬਰ, ਨਾ ਆਪਦੀ ਐਕਸਪਾਇਰੀ ਡੇਟ, ਨਾ ਸੀ ਵੀ ਵੀ ਅਤੇ ਨਾ ਓ ਟੀ ਪੀ, ਇਹ ਚਾਰੇ ਕਦੇ ਵੀ ਸ਼ੇਅਰ ਨਹੀਂ ਕਰਨੀਆਂ। ਮੈਨੂੰ ਝਟਕਾ ਪੈ ਗਿਆ ਚੁਰੰਜਾ ਹਜ਼ਾਰ ਦਾ, ਕੋਈ ਨਾ, ਠੀਕ ਹੈ, ਪਰ ਪਹਿਲਾਂ ਮੈਨੂੰ ਪਤਾ ਸੀ ਪਹਿਲਾਂ ਕਿ ਆਪਾਂ ਨਹੀਂ ਸ਼ੇਅਰ ਕਰਨਾ ਸਭ ਕੁਛ, ਪਰ ਫਿਰ ਵੀ ਮਾਇੰਡ ਕਿਤੇ ਹੋਊਗਾ, ਗੱਲਾਂ ਉਹੋ ਜਿਹੀਆਂ ਮਾਰਦੇ ਨੇ, ਤਾਂ ਉਹਨਾਂ ਦੀ ਗੱਲ ਪਹਿਲਾਂ ਤਾਂ ਸੁਣੋ ਹੀ ਨਾ। ਕੋਈ ਤੁਹਾਨੂੰ ਲਾਲਚ ਦੇ ਰਹੇ ਨੇ ਕਿਸੇ ਚੀਜ਼ ਦਾ, ਨਾ ਲਓ। ਚਲੋ, ਤਾਂ ਇਹ ਚੀਜ਼ ਹੋਈ। ਤਾਂ ਹੁਣ ਆਪਾਂ ਕਰਿਆ ਵਾ ਐਸ ਬੀ ਆਈ ਉੱਥੇ ਵੀ ਕਰਿਆ, ਉਹ ਕਹਿੰਦੇ ਫਿਰ ਸੋਲਾਂ ਸਤੰ ਸਤੰਬਰ ਤੱਕ ਤੁਹਾਨੂੰ ਰਿਪੋਰਟ ਦੇ ਦਾਂਗੇ ਸਾਰਾ ਕਿ ਕਿੱਥੇ ਪੈਸੇ ਕੱਟੇ ਗਏ ਨੇ, ਕੀ ਹੋਇਆ, ਅਗਰ ਹੋ ਸਕਿਆ ਤਾਂ ਰਿਫੰਡ ਹੋ ਜਾਊਗਾ, ਨਹੀਂ ਤਾਂ ਚਲੋ ਜਿਵੇਂ ਵੀ ਹੋਇਆ ਤਾਂ ਆਪਾਂ ਕਰ ਲਾਂਗੇ। ਤਾਂ ਇੱਕ ਮਨ ਤਾਂ ਹੈਗਾ ਕਿ ਹੌਸਲਾ ਹਾਰ ਜਾਈਏ, ਪਰ ਕਿਉਂ ਹਾਰਨਾ ਬਈ ਹੌਸਲਾ? ਆਪਣਾ ਥੋੜ੍ਹਾ ਕੋਈ ਗਲਤੀ ਕਰੀ ਆ, ਆਪਾਂ ਥੋੜ੍ਹਾ ਕਿਸੇ ਨੇ ਠੱਗੀ ਮਾਰੀ ਆ, ਆਪਣੇ ਨਾਲ ਮਾਰੀ ਆ ਕਿਸੇ ਨੇ। ਕੋਈ ਨਾ, ਜੇ ਉਹ ਪਰਮਾਤਮਾ ਹੈਗਾ ਤਾਂ ਆਪਾਂ ਕਮਾ ਲਾਂਗੇ, ਉਹ ਕੰਮ ਦਊਗਾ ਅਤੇ ਕਮਾਇਆ ਜਾਊਗਾ। ਤਾਂ ਤੁਸੀਂ ਵੀ ਪਲੀਜ਼ ਆਪਦਾ ਧਿਆਨ ਰੱਖਿਓ, ਠੀਕ ਹੈ। ਇਕੱਲੀਆਂ ਵਲੋਗਸ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਆਪਦੀ ਹਾਸੀ ਮਜ਼ਾਕ ਇਹ ਦਿਖਾਉਣੇ। ਦੇ ਤੁਹਾਨੂੰ ਕਿਹਾ ਸੀਗਾ ਕਿ ਜੇ ਦੁੱਖ ਆਊਗਾ ਦੁੱਖ ਵੀ ਦਿਖਾਵਾਂਗੇ, ਤਾਂ ਆਪਣਾ ਇਹ ਦੁੱਖ ਸੀਗਾ ਅੱਜ ਦਾ। ਤਾਂ ਵਾਹਿਗੁਰੂ ਮਿਹਰ ਹੀ ਰੱਖੇ, ਸ਼ਾਇਦ ਕੋਈ ਬਹੁਤ ਵੱਡਾ ਹੋਰ ਨੁਕਸਾਨ ਹੋਣਾ ਸੀਗਾ, ਉਹ ਨਹੀਂ ਹੋਇਆ, ਟਲ ਗਿਆ, ਚੁਰੰਜਾ ਹਜ਼ਾਰ 'ਚ ਹੀ ਹੋ ਗਿਆ, ਸਰ ਗਿਆ। ਤਾਂ ਪੋਜ਼ੀਟਿਵ ਚੀਜ਼, ਹਮੇਸ਼ਾ ਪੋਜ਼ੀਟਿਵ ਰਹੋ, ਠੀਕ ਹੈ, ਟੈਨਸ਼ਨ ਨਾ ਲਓ ਕਦੇ ਵੀ। ਤਾਂ ਇਹ ਆ, ਬਾਕੀ ਅੱਜ ਦੇਖਦੇ ਹਾਂ, ਇਹ ਤਾਂ ਵੱਜੇ ਹੀ ਮੈਨੂੰ ਲੱਗਦਾ ਪੌਣੇ ਦੋ ਕੁ ਹੋਏ ਨੇ, ਇਹ ਤਾਂ ਦਿਨ ਪਿਆ ਅੱਗੇ, ਅੱਗੇ ਕੋਈ ਹੋਰ ਕੁਛ ਹੈਗਾ ਕਿਤੇ ਜਾਂਦੇ ਹੁੰਦੇ ਹਾਂ, ਉਹ ਆਪਾਂ ਅੱਗੇ ਕੰਟੀਨਿਊ ਕਰਾਂਗੇ। ਹੁਣ ਮੈਂ ਦੁਬਾਰਾ ਵੀ ਪੁਲਿਸ ਸਟੇਸ਼ਨ ਜਾ ਕੇ ਆਇਆ, ਸਾਈਬਰ ਕ੍ਰਾਈਮ ਵਾਲੇ 'ਤੇ ਐਫ ਆਈ ਆਰ ਕਰਾਉਣ ਲਈ। ਉਹਨਾਂ ਨੇ ਇੱਕ ਨੰਬਰ ਦਿੱਤਾ ਵਨ ਨਾਈਨ ਥ੍ਰੀ ਜ਼ੀਰੋ, ਉਸ ਦੇ ਉੱਤੇ ਕਾਲ ਕਰ ਲਓ ਕਿ ਤੁਹਾਡਾ ਉਹਦੇ ਨਾਲ ਹੈ ਨਾ ਕਰਾ ਦਿਓ, ਉੱਧਰੋਂ ਕਾ ਅਕਾਊਂਟ ਹੋਲਡ ਲੱਗ ਜੂਗਾ ਸਭ ਕੁਛ। ਟਰਾਈ ਕਰ ਰਿਹਾ ਬਟ ਅਜੇ ਨੰਬਰ ਲੱਗ ਨਹੀਂ ਰਿਹਾ, ਬਿਜ਼ੀ ਚੱਲ ਰਿਹਾ ਵਾ। ਬਟ ਉਹਦੇ ਲਈ ਉਹਨਾਂ ਨੂੰ ਟ੍ਰਾਂਜੈਕਸ਼ਨ I D ਚਾਹੀਦੀ ਹੈ ਅਤੇ ਕਾਰਡ ਬਲੋਕ ਹੋ ਚੁੱਕਿਆ, ਤਾਂ ਟ੍ਰਾਂਜੈਕਸ਼ਨ I D ਨਿਕਲਣੀ ਨਹੀਂ ਹੈਗੀ। ਤਾਂ ਕੁੱਲ ਮਿਲਾ ਕੇ ਭੰਬਲ ਭੂਸੇ ਜਿਹੇ 'ਚ ਕੰਮ ਪਿਆ ਪਿਆ। ਬਟ ਮੈਂ ਕੱਲ੍ਹ ਬੈਂਕ ਵਗੈਰਾ ਨੂੰ ਤਾਂ ਉਹਨਾਂ ਨੂੰ ਕਰਤੀ ਸੀ ਮੇਲ ਵਗੈਰਾ, ਉਹਨਾਂ ਨੇ ਉੱਧਰੋਂ ਕਿਹਾ ਕਿ ਅਸੀਂ ਖਰ ਕਰਦੇ ਹਾਂ ਐਸ ਬੀ I ਦੁਆਰਾ, ਪਰ ਐਸ ਬੀ I 'ਤੇ ਸਭ ਤੋਂ ਜ਼ਿਆਦਾ ਫਰੋਡ ਹੋ ਰਹੇ ਨੇ, ਤਾਂ ਧਿਆਨ ਰੱਖੋ।
ਦੇਖ ਲਓ, ਕਹਿੰਦਾ ਮੈਂ ਤੈਨੂੰ ਕਾਲ ਕਰਦੀ ਕਰਦੀ ਰਹਿ ਗਈ। ਮੈਂ ਤੇਰੇ ਜੀ ਨੇ ਮੈਨੂੰ ਪਰਸੋਂ ਹੀ ਕਿਹਾ ਸੀ ਵੀ ਬਲਰਾਜ ਦਾ ਕੰਮ ਸਾਰਾ ਕ੍ਰੈਡਿਟ ਕਾਰਡ ਤੇ ਚੱਲਦਾ ਹੈ, ਵੀ ਉਹਨੂੰ ਕਹਿ ਰਹੇ ਵੀ ਕ੍ਰੈਡਿਟ ਕਾਰਡ ਤੇ ਅੱਜਕੱਲ ਬਹੁਤ ਜ਼ਿਆਦਾ ਫਰਾਡ ਹੋ ਰਹੇ ਨੇ, ਵੀ ਸਾਡੇ ਆਫਿਸ ਦੇ ਵਿੱਚ ਦਸ ਬੰਦਿਆਂ ਦੇ ਨਾਲ ਫਰਾਡ ਹੋ ਗਿਆ।
ਵੀ ਬਲਰਾਜ ਨਾਲ ਗੱਲ, ਕਹਿੰਦੀ ਮੇਰੇ ਦਿਮਾਗ 'ਚ ਸੀ ਕਰੂੰਗੀ ਕਰੂੰਗੀ, ਫਿਰ ਉਹਦੀ ਵੈਕਸੀਨੇਸ਼ਨ ਹੋ ਗਈ ਅਰਸ਼ਵੀਰ ਦੀ, ਕਹਿੰਦੀ ਫਿਰ ਟਾਈਮ ਹੀ ਨਹੀਂ ਲੱਗਿਆ ਹੈਗਾ, ਮੇਰੀ ਗੱਲ ਹੀ ਨਹੀਂ ਹੋਈ ਪੂਨਮ ਨਾਲ। ਆ ਹੁਣ ਵੀ ਸਵੇਰੇ ਜੇ ਉਸ ਟਾਈਮ ਤੇ।
ਬਸ ਇਹਦਾ ਕੀ ਬਣਾਉਣਾ ਸਾਲਾ, ਜਦੋਂ ਮਿਹਨਤ ਦਾ ਕਮਾਇਆ ਪੈਸਾ ਜਾਂਦਾ ਨਾ, ਦੁੱਖ ਜਿਹਾ ਹੁੰਦਾ ਯਾਰ। ਮੈਂ ਬੜੇ ਸਾਂਭ ਸਾਂਭ ਕੇ ਰੱਖਦਾ ਸੀ ਰੁਪਏ ਕਿ ਚਲੋ ਕਈ ਵਾਰ ਕੰਮ ਆ ਜਾਂਦੇ ਨੇਗੇ, ਪਰ ਫਰੋਡ ਵਾਲਿਆਂ ਲਈ ਕਿਹੜਾ ਕੁਛ। ਹਾਂਜੀ ਹਾਂਜੀ, ਕਰ ਦਿਓ ਬਾਲ ਬਾਲ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, thank you. ਪਰ ਚਲੋ ਘਰ ਦੇ ਫੈਮਿਲੀ ਨਾਲ ਹੈ, ਸਭ ਕੁਛ ਹੋ ਜਾਊਗਾ। ਪਾਪਾ ਹੁਣੀ ਕਹਿੰਦੇ ਕੋਈ ਨਾ, ਇੰਨੇ ਜ਼ਿਆਦਾ ਨਹੀਂ ਸੀਗੇ, ਕਿਸਮਤ 'ਤੇ ਹੋਏ ਤਾਂ ਵਾਪਸ ਆ ਜਾਣਗੇ, ਕਿਸੇ ਦਾ ਹੋਊਗਾ ਦੇਣਾ ਲੈਣਾ ਜਿਹੜਾ ਹੋ ਗਿਆ। ਬਸ ਤੁਸੀਂ ਫਿਰ ਵੀ ਧਿਆਨ ਰੱਖਿਓ ਯਾਰ ਆਪਦਾ, ਖਾਸ ਕਰਕੇ ਜਿਨ੍ਹਾਂ ਕੋਲ ਐਸ ਬੀ I ਦੇ ਕਾਰਡ ਨੇ ਉਹ ਜ਼ਿਆਦਾ। ਹੋਰ ਦੂਜੇ ਮੈਂ ਕਹਿੰਦਾ ਸੱਚੀ ਕੰਮ ਸਖਤ ਹੈਗਾ, ਬਟ ਐਸ ਬੀ I ਦੇ ਜ਼ਿਆਦਾ ਫਰੋਡ ਹੋ ਰਹੇ ਨੇਗੇ। ਮੈਂ ਹੁਣ ਜਾ ਕੇ ਆਇਆ, ਉਹ ਤਾਂ ਸਾਰਾ ਸ਼ਹਿਰ ਪਾਣੀ ਨਾਲ ਭਰਿਆ ਪਿਆ। ਮੈਂ ਬੈਂਕ ਗਿਆ ਸੀਗਾ, ਬੈਂਕ ਦੇ ਮੂਹਰੇ ਇੰਨਾ ਪਾਣੀ ਪਾਣੀ ਖੜ੍ਹਾ, ਜਾਇਆ ਨਹੀਂ ਗਿਆ ਬੈਂਕ। ਔਨਲਾਈਨ ਤਾਂ ਆਪਾਂ ਰਿਪੋਰਟ ਵਗੈਰਾ ਕਰਤੀਆਂ। ਹੋ ਜਾਂਦਾ ਨਾ ਯਾਰ ਮਨ ਕਈ ਵਾਰ ਦੁਖੀ ਜਿਹਾ। ਪਰ ਮੈਂ ਸੋਚਿਆ ਕਿ ਯਾਰ ਹੰਡਰਡ ਡੇ ਸੋਚਿਆ ਹੋਇਆ ਕਿ ਵਲੋਗ ਕਰਨੇ ਆ ਹੰਡਰਡ ਡੇ, ਤਾਂ ਆਪਾਂ ਕਰਾਂਗੇ। ਇਹ ਵੀ ਨਹੀਂ ਪਤਾ ਮੁਸੀਬਤਾਂ ਇਹ ਚੀਜ਼ਾਂ ਨਾਲ ਆਉਂਦੀਆਂ ਹੋਣਗੀਆਂ, ਦੇਖਦੇ ਹਾਂ ਕਿੰਨਾ ਕੁ ਦਮ ਆ ਮੇਰੇ 'ਚ। ਕੋਈ ਨਾ, ਹੱਸ ਕੇ ਕੱਢਾਂਗੇ, ਡਟ ਕੇ ਮਿਹਨਤ ਕਰਾਂਗੇ, ਫਿਰ ਤੋਂ ਕਮਾਵਾਂਗੇ। ਮੈਂ ਖੁਸ਼ ਹੋਣ ਦੀ ਟਰਾਈ ਕਰ ਰਿਹਾ, ਬਟ ਉਹੀ ਮਨ ਜਿਹਾ ਦੁਖੀ ਹੋ ਰਿਹਾ ਯਾਰ। ਹੌਸਲਾ ਵੀ ਹੈਗਾ ਕਿ ਏਡੀ ਵੱਡੀ ਕੋਈ ਅਮਾਊਂਟ ਨਹੀਂ ਹੈਗੀ, ਮੰਮੀ ਡੈਡੀ ਵੀ ਸਾਰੇ ਕਹਿ ਰਹੇ ਨੇ ਕੁਛ ਨਹੀਂ ਹੁੰਦਾ, ਬਟ ਹੋ ਜਾਂਦਾ ਨਾ ਯਾਰ ਇੱਕ ਕਿ ਸਾਲਾ ਘਰੇ ਬੈਠੇ ਸੀ ਆਰਾਮ ਨਾਲ, ਘਰੇ ਆ ਕੇ ਕਮਰੇ 'ਚ ਬੈਠੇ ਬੈਠੇ ਹੋ ਗਿਆ, ਕੋਈ ਮਨ ਜਿਹਾ ਖੁਸ਼ ਨਹੀਂ ਹੈਗਾ ਹੁਣ। ਮਨ ਹੋ ਜੂਗਾ, ਪਰ ਇੰਨੇ ਇੰਨੇ ਝੱਲ ਗਏ। ਇੱਕ ਨਾਲ ਬੈਠ ਕੇ ਖਾ ਖਾਧੀ ਜਿੰਨੇ ਉਹ ਉਹ ਮਾਰ ਗਿਆ ਠੱਗੀ, ਇੱਕ ਜਿਹੜਾ ਦੋਸਤ ਬਣ ਕੇ ਡੇਢ ਲੱਖ ਲੈ ਗਿਆ ਉਹ ਠੱਗੀ। ਕੋਈ ਨਾ, ਚੁਰੰਜਾ ਹਜ਼ਾਰ ਦੀ ਆ ਠੱਗੀ, ਵੱਧ ਕਮਾਵਾਂਗੇ। ਬਸ ਮਨ ਜਿਹਾ ਹੀ ਨਹੀਂ ਖੁਸ਼ ਹੈਗਾ, ਮਨ ਖੁਸ਼ ਹੋ ਜਾਣਾ ਬਸ, ਹੋਰ ਨਹੀਂ ਮੈਨੂੰ ਕੁਛ ਚਾਹੀਦਾ।
ਅਰੇ
ਤਾਂ ਆਫਿਸ ਵਧਾਤਾ ਆਪਾਂ ਨੇ, ਆਫਿਸ ਬੰਦ ਕਰਕੇ ਹੁਣ ਆਪਾਂ ਜਾਂਦੇ ਹਾਂ ਘਰ ਨੂੰ, ਕਿਉਂਕਿ ਕੀ ਲੈ ਕੇ ਆਇਆ ਤੂੰ?
ਪਾਪਾ ਨੇ ਦੱਸ ਕੀ ਲੈ ਕੇ ਆਇਆ।
ਹਾਂ, happy to you, happy to you ਲੈ ਕੇ ਆਇਆ।
Happy to you.
ਇਹਦੇ ਲਈ ਕਰਨਾ ਸਭ ਕੁਛ ਅੱਜ ਮੰਮੀ ਡੈਡੀ ਵੀ। ਤਾਂ ਚੱਲਦੇ ਆ ਘਰੇ ਨੂੰ, ਦੇਖਦੇ ਆ ਕੁਛ ਹੋਰ।
ਹਾਂ, ਖਾ ਲੈ ਵੇ।
ਕੀ ਹੈ ਇਹ?
ਪਿਆਰ ਨਾਲ ਲੈ ਕੇ ਨਾਲੇ ਮਹੀਨੇ ਕਿਹੜਾ ਚੰਗੀ ਆ ਇਹ ਪੇਸਟੀ ਦੀ।
Happy happy to you.
ਮੌਸਮ ਤੋਂ ਡਰ ਲੱਗਦਾ ਨਾ। Happy happy to you.
Thank you,
ਪਾਪਾ ਨੇ thank you ਕਿਹਾ, ਤੁਸੀਂ ਵੀ ਕਹਿ ਦਿਓ।
thank you,
ਹਾਏ ਹਾਏ, ਚੱਲ
love you,
ਹਾਏ ਹਾਏ, ਚੱਲ ਜੂਗਾ।
have love you.
Love you ਕਹਿ ਦੋ ਪਾਪਾ ਨੂੰ।
ਸਵਾਦ ਹੈ, ਸਵਾਦ ਹੈ, ਸਵਾਦ ਹੈ।
ਕੀ ਹੈ, ਕੀ ਲਿਆਂਦਾ ਪਾਪਾ ਨੂੰ ਦੱਸ ਦੋ।
ਕਹਦੇ ਯਮੀ।
ਕੀ ਲਿਆਂਦਾ ਗਿਆ ਖਾਣ ਨੂੰ?
Happy to you.
ਹੈਵਨ ਕੀ ਹੈ ਇਹ?
ਦੱਸ ਦੇ, ਉਹ ਤਾਂ ਸਾਰਿਆਂ ਨੂੰ ਦੱਸ ਕੇ ਆਇਆ, ਸਾਰੇ ਬੱਚਿਆਂ ਨੂੰ ਦੱਸ ਕੇ ਆਇਆ।
ਹੈਵਨ ਕੀ ਖਾ ਰਹੇ ਆ? ਚਲੋ ਇਹ ਤਾਂ ਜੋ ਹੋਇਆ ਹੋਇਆ, ਲੈ ਗਿਆ ਜਿਹਨੇ ਲੈ ਕੇ ਜਾਣੇ ਸੀ ਚੁਰੰਜਾ ਹਜ਼ਾਰ ਰੁਪਇਆ। ਪਰ ਇੱਕ ਬੜੀ ਖੁਸ਼ੀ ਦੀ ਖਬਰ ਕੀ ਹੋਈ ਆ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਮੇਰੇ ਹੰਡਰਡ ਸਬਸਕ੍ਰਾਈਬਰ ਹੋ ਗਏ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਯਾਰ, ਬਹੁਤ ਬਹੁਤ thank you. ਤੁਹਾਡੇ ਸਾਥ ਨਾਲ, ਤੁਹਾਡੇ ਪਿਆਰ ਨਾਲ ਮੇਰੇ ਹੰਡਰਡ ਸਬਸਕ੍ਰਾਈਬਰ ਹੋ ਗਏ। ਲਵ you ਤੁਹਾਨੂੰ, ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ। ਚਲੋ ਮੇਰਾ ਉਹ ਦੁੱਖ ਤੁਸੀਂ ਖਤਮ ਕਰਤਾ, ਚੁਰੰਜਾ ਹਜ਼ਾਰ ਵਾਲਾ ਕਮਾ ਲਾਂਗੇ ਯਾਰ। ਓਏ ਹੈਵਨ, ਹੈਵਨ ਓਏ ਬੂਟ ਥੱਲੇ ਰੱਖ, ਥੱਲੇ ਰੱਖ, ਰੱਖ ਦੇ, ਇੱਧਰ ਰੱਖ। ਨਹੀਂ, ਨੋ ਨੋ ਗੰਦਾ ਬੱਚਾ। ਮੋਟੇ ਦੇਖ ਲਾ, ਮੋਟੇ ਉੱਥੇ ਰੱਖ, ਉੱਥੇ ਰੱਖ, ਉੱਥੇ ਰੱਖ ਦੇ। ਚੱਲ ਤੇਰੀ ਦੱਸਾਂ ਤੈਨੂੰ, ਚੱਲ ਉਧਰ। ਤਾਂ ਜੀ ਅੱਜ ਦੇ ਬਲੌਗ ਦੀ ਆਪਾਂ ਐਂਡਿੰਗ ਕਰਦੇ ਹਾਂ। ਅੱਜ ਬਹੁਤ ਕੁਛ ਹੋ ਗਿਆ। ਸਵੇਰੇ ਖੁਸ਼ ਸੀ, ਦੁਪਹਿਰੇ ਠੱਗੀ ਹੋਈ, ਫਿਰ ਸ਼ਾਮ ਤੱਕ ਜਾਂਦੇ ਜਾਂਦੇ ਮੇਰੇ ਸਬਸਕ੍ਰਾਈਬਰ ਵਧੀਆ ਹੋ ਗਏ, ਵੱਧ ਗਏ। ਤਾਂ ਖੁਸ਼ੀ ਗਮੀ ਖੁਸ਼ੀ, ਇਹ ਗ੍ਰਾਫ ਚੱਲਦਾ ਰਿਹਾ। ਚਲੋ ਜ਼ਿੰਦਗੀ ਹੈ, ਬਸ ਸਾਥ ਦਿਓ ਅਤੇ ਕੰਮ ਇੰਨਾ ਆਵੇ ਮੇਰੇ ਕੋਲ ਕਿ ਮੈਨੂੰ ਇਹੋ ਜਿਹੀ ਅਮਾਊਂਟਸ ਕੋਈ ਜ਼ਿਆਦਾ ਨਾ ਲੱਗਣ। ਅਤੇ ਮੈਂ ਐਕਚੁਅਲੀ ਪਤਾ ਕੀ ਹੈ, ਚੁਰੰਜਾ ਹਜ਼ਾਰ ਦਾ ਠੱਗੀ ਦਾ ਦੁੱਖ ਉਵੇਂ ਨਹੀਂ ਹੈਗਾ, ਉਹ ਵੀ ਕਿਸੇ ਦੇ ਕੰਮ ਆ ਜਾਂਦੇ। ਜੇ ਕਿਸੇ ਦੇ ਕੰਮ ਆ ਜਾਂਦੇ ਨਾ ਤਾਂ ਮੈਨੂੰ ਕੋਈ ਦੁੱਖ ਨਹੀਂ ਹੋਣਾ ਸੀ। ਕਿਸੇ ਦੇ ਕੰਮ ਵੀ ਨਹੀਂ ਆਏ, ਇਸ ਤੋਂ ਵਧੀਆ ਤਾਂ ਮੈਂ ਹੜ੍ਹ ਪੀੜਤਾਂ ਨੂੰ ਹੀ ਦਾਨ ਕਰ ਦਿੰਦਾ। ਚਲੋ ਜੋ ਲਿਖਿਆ ਵਾਹਿਗੁਰੂ ਨੇ ਉਹ ਤਾਂ ਹੋਣਾ ਹੀ ਆ।
ਮੈਨੂੰ ਕੁਝ ਦਵਾ ਦਿੰਦੇ ਮੈਨੂੰ ਵੀ ਕਹਿੰਦੀ ਸੀ।
ਤਾਂ ਜੀ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ। ਤਾਂ ਅੱਜ ਦੇ ਬਲੌਗ 'ਚ ਇੰਨਾ ਹੀ। ਅਗਰ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪ ਆਪਦੇ ਫਰੈਂਡਸ, ਆਪਦੀ ਫੈਮਿਲੀ ਸਭ ਤੋਂ ਸਬਸਕ੍ਰਾਈਬ ਕਰਵਾਇਓ। ਤਾਂ ਮਿਲਦੇ ਹਾਂ ਕੱਲ੍ਹ ਨੂੰ। Good night.
ਬੋਲੇ ਗੁੱਡ ਨਾਈਟ।